ਪਰ ਉਦੋਂ ਵੀ ਸਾਨੂੰ ਅੱਗੇ ਹੋਣਾ ਚਾਹੀਦਾ ਹੈ, ਜਦੋਂ ਟੀਮ, ਪੁਲਿਸ ਪ੍ਰਸ਼ਾਸਨ, ਤੁਸੀਂ ਸਾਰੇ ਰਲ ਕੇ ਕੋਈ ਕੰਮ ਸ਼ੁਰੂ ਕਰਦੇ ਹੋ ਤੇ ਉਸ ਨੂੰ
ਬੋਲ ਸਾਚੇ ਦਰਬਾਰ ਕੀ ਜੈ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਬਿਲਕੁਲ ਸਹੀ ਹੈ, ਜ਼ੂਮ ਕਰ ਲਓ ਜਿੰਨੀ ਮਰਜ਼ੀ ਹੋ ਜਾਏਗੀ।
ਹੋ ਗਈ, ਹੋ ਗਈ, ਹੋ ਗਈ। ਸਾਰੀ ਫੋਟੋ ਹੋ ਗਈ।
ਜਿਹੜਾ ਇਹ ਮਾਮਲਾ ਸੀ ਬੜੇ ਦਿਨਾਂ ਦਾ ਰੁਕਿਆ ਹੋਇਆ ਸੀਗਾ, ਅੱਜ ਸਨਾਤਨ ਧਰਮ ਪ੍ਰਬੰਧਕਾਂ ਨੂੰ ਸਨਮਾਨਿਤ ਕੀਤਾ ਗਿਆ, ਕਿਸ ਤਰ੍ਹਾਂ ਦੀ ਪ੍ਰੋਗਰੈਸ ਹੋਈ?
ਇਹ ਇੱਕ ਪਰਚਾ ਦਰਜ ਹੋਇਆ ਸੀਗਾ 2022 ਚ 51 ਨੰਬਰ, ਉਹਦੇ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ ਗਿਆ ਬੰਦੇ ਨੂੰ ਤੇ ਨਾਲ ਦੀ ਨਾਲ ਉਹ ਹੇਟ ਸਪੀਚਸ ਵੀ ਉਹ ਕਰ ਰਿਹਾ ਸੀ, ਫੇਸਬੁੱਕ ਤੇ ਪਾ ਰਿਹਾ ਸੀ। ਇੱਕ ਕਿਤਾਬ ਸੀ ਜਿਹਦੇ ਨਾਲ ਕਿ ਸਨਾਤਨ ਧਰਮ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਬੜੀ ਠੇਸ ਪਹੁੰਚੀ। ਉਸ ਕਿਤਾਬ ਨੂੰ ਉਹਨੇ ਪਬਲਿਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਅਵੇਲੇਬਲ ਵੀ ਕੀਤੀਆਂ ਸੀ ਆਨਲਾਈਨ। ਸੋ ਉਹਦੀ ਕਾਰਵਾਈ ਕਰਦੇ ਹੋਏ ਉਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਹਿਮਾਚਲ ਤੋਂ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਗਈ। ਅਸੀਂ ਇੰਸ਼ੋਰ ਕਰਾਂਗੇ ਕਿ ਇਹਦੇ ਬਿਲਕੁਲ ਐਂਡ ਤੱਕ ਜਾਈਏ, ਹੋਰ ਜਿਹੜੇ ਵੀ ਬੰਦੇ ਇਹਦੇ ਵਿੱਚ ਜੇ ਕੋਈ ਕਰਦਾ ਹੈ ਇਨਵੋਲਵ, ਉਹਦੇ ਖਿਲਾਫ ਵੀ ਸਖਤ ਕਾਰਵਾਈ।
ਸਰ, ਬਹੁਤ ਸਾਰੇ ਲੋਕ ਇਸ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਟ੍ਰੋਲ ਹੋਣ ਵਾਸਤੇ ਜਾਂ ਫੇਮ ਲੈਣ ਵਾਸਤੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਆ, ਕੋਈ ਇਹਦੇ ਲਈ ਸਖਤ ਕਾਨੂੰਨ ਤਿਆਰ?
ਸਾਡਾ ਜਿਹੜਾ ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਹੈ, ਉਹਨੂੰ ਐਕਟਿਵ ਕਰਕੇ ਇਹੋ ਜਿਹੇ ਜਿਹੜੇ ਵੀ ਬੰਦੇ ਨੇ ਜਿਹੜੇ ਕੋਈ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਉਹਨਾਂ ਦੇ ਖਿਲਾਫ ਆਇਡੈਂਟੀਫਾਈ ਕੀਤਾ ਜਾਊਗਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ।
ਠੀਕ ਹੈ ਸਰ।